ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੀ ਕਿਰਪਾ ਦੇ ਨਾਲ ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੋਂ ਜਿਹੜੀ ਸੰਗਤ ਟਰਾਲੀ ਟਰੈਕਟਰ ਤੇ ਆਈ ਸੀ, ਆਪਾਂ ਪੱਚੀ ਛੱਬੀ ਜਾਣੇ ਹੈਗੇ ਸੀ, ਉਹ ਆਪਾਂ ਅਠਾਈ ਤਰੀਕ ਤੇ ਤੁਰੇ ਸੀ ਤੇ ਅੱਜ ਚਾਰ ਤਰੀਕ ਹੋ ਗਈ ਆ। ਮਹਾਰਾਜ ਦੀ ਕਿਰਪਾ ਨਾਲ ਸਾਰੇ ਦਰਸ਼ਨ ਦਿਦਾਰੇ ਬੜੇ ਵਧੀਆ ਹੋਏ ਆ। ਮਾਲਕ ਦੀ ਕਿਰਪਾ, ਸੰਗਤਾਂ ਦਾ ਬਹੁਤ ਜੀ ਲੱਗਾ ਹੈ। ਤੇ ਹੁਣ ਆਪਾਂ ਸਵੇਰ ਦੀ ਦਿਹਾੜੀ ਇੱਥੇ ਰੁਕ ਕੇ ਤੇ ਪਰਸੋਂ ਨੂੰ ਵਾਪਸ ਚਾਲੇ ਪਾ ਦੇਣੇ। ਸਾਰੇ ਗੁਰਦੁਆਰਿਆਂ ਦੇ ਦਰਸ਼ਨ ਦਿਦਾਰੇ ਹੋ ਗਏ ਆ। ਆਪਣੇ ਮਾਝੇ ਵਾਲਿਆਂ ਵੀਰਾਂ ਨੂੰ ਬੇਨਤੀ ਆ ਵੀ ਰੇਲਾਂ ਦੇ ਨਾਲੋਂ ਆਉਣ ਨਾਲੋਂ ਮਹਾਰਾਜ ਦੀ ਬੜੀ ਕਿਰਪਾ ਇੱਥੇ। ਤੁਸੀਂ ਇੱਥੇ ਆਓਗੇ, ਨਜ਼ਾਰੇ ਬਣ ਜਾਂਦੇ, ਜੀ ਬੜਾ ਲੱਗਦਾ ਹੈ। ਤੇ ਬਾਕੀ ਮਾਲਕ ਦੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪੇ ਹੀ ਸੇਵਾ ਸਾਰੀ ਲੈ ਲੈਂਦੇ ਨੇ ਤੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਇੱਥੇ ਆਉਂਦੀ। ਕੋਈ ਤੇਲ ਖਰਚੇ ਤੋਂ ਡਰਨ ਦੀ ਲੋੜ ਕੋਈ ਨਹੀਂ ਆ। ਸੱਤਰ ਪਝੱਤਰ ਹਜ਼ਾਰ ਦਾ ਤੇਲ ਖਾਂਦਾ ਸਾਰਾ ਜਾਣ ਆਉਣ ਦਾ, ਤੇ ਬਾਕੀ ਅੱਸੀ ਦਾ ਗਿਣ ਕੇ ਚੱਲੋ ਤੁਸੀਂ, ਲੱਖ ਰੁਪਈਏ ਦਾ ਖਰਚਾ ਹੈਗਾ। ਤੇ ਮਹਾਰਾਜ ਦੀ ਕਿਰਪਾ ਦੇ ਨਾਲ ਤੁਸੀਂ ਵੱਧ ਚੜ੍ਹ ਕੇ ਆਇਆ ਕਰੋ ਸੰਗਤਾਂ। ਇੱਥੇ ਬਹੁਤ ਬਹੁਤ ਮਾਲਕ ਦੀ ਕਿਰਪਾ ਇੱਥੇ ਵੀ ਮੈਂ ਨਾ ਸਰੀਰ ਜਿਹੜਾ ਉੱਡ ਜੂ ਉੱਡ ਜੂ ਕਰਦਾ ਗੁਰੂ ਬਾਜਾਂ ਵਾਲਾ, ਤੇ ਜਿਹੜਾ ਐਂ ਜਾਪਦਾ ਵੀ ਇੱਥੇ ਹਾਜ਼ਰ ਨਾਜ਼ਰ ਹੀ ਫਿਰਨ ਨੇ ਮਾਲਕ। ਤੇ ਤੁਸੀਂ ਇੱਥੇ ਜ਼ਰੂਰ ਆਇਆ ਕਰੋ। ਮਹਾਰਾਜ ਦੀ ਕਿਰਪਾ ਨਾਲ ਆਪਾਂ ਸਾਲ ਬਾਅਦ ਜਿਹੜਾ ਵਾ ਤਰੀਕ ਮਿਥ ਲਈ ਆ, ਮਾਲਕ ਦੀ ਕਿਰਪਾ ਰਹੀ ਤੇ ਬਾਜਾਂ ਵਾਲਾ ਆਪ ਲਾਇਆ ਕਰੇਗਾ। ਇਸ ਤਰ੍ਹਾਂ ਹੀ ਸੰਗਤਾਂ ਆਉਂਦੀਆਂ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।